ਜੀ, ਅੱਜ ਅਸੀਂ ਅ, banga ਵਿਖੇ ਆਏ ਸਾਂ। ਅਸੀਂ ਪਹਿਲਾਂ ਤਾਂ ਅ, ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਫਗਵਾੜੇ ਦੇ ਲੋਕਾਂ ਦਾ, ਅ, ਦੁਆਬੇ ਦੇ ਸਾਰੇ ਲੋਕਾਂ ਦਾ, ਪੰਜਾਬ ਦੇ ਸਾਰੇ ਲੋਕਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਮੈਂਡੇਟ ਇਸ ਵਾਰੀ ਸਾਨੂੰ ਇਹ ਜਿਹੜੀਆਂ ਸਾਡੀਆਂ ਚੋਣਾਂ ਸਨ, ਇਹਦੇ ਵਿੱਚ ਸਾਨੂੰ ਵੱਡਾ ਇੱਕ ਮੈਂਡੇਟ ਮਿਲਿਆ Congress party ਨੂੰ। Congress party ਇਹਨਾਂ ਚੋਣਾਂ 'ਚ ਅ, ਲੋਕਾਂ ਨੇ ਸਿੱਧਾ ਸਿੱਧਾ ਪਾਰਲੀਮੈਂਟ ਦੀਆਂ ਚੋਣਾਂ 'ਚ ਵੀ ਵੱਡੀ ਜਿੱਤ ਪ੍ਰਾਪਤ ਹੋਈ, ਪੰਚਾਇਤੀ ਚੋਣਾਂ 'ਚ ਵੀ। ਇਹ ਜਿਹੜੀਆਂ ਸ਼ਹਿਰ ਦੀਆਂ ਚੋਣਾਂ ਸਨ, ਇਹਨਾਂ ਨੇ ਸਿੱਧ ਕਰਤਾ ਕਿ ਅੱਜ ਪੰਜਾਬ ਦੇ ਲੋਕਾਂ ਦੀ ਪਹਿਲੀ ਚੁਆਇਸ ਜਿਹੜੀ ਹੈਗੀ ਹੈ ਸ਼ਹਿਰੀਆਂ ਦੀ ਵੀ, ਉਹ Congress ਹੈ, ਨਾ ਕੋਈ ਹੋਰ ਪਾਰਟੀ ਹੈ। ਸੋ ਬਾਜਵਾ ਸਾਹਿਬ ਦੀ ਤੇ ਮੈਂ, ਅਸੀਂ ਦੋਨੋਂ ਅਸੀਂ ਅੱਜ ਇੱਥੇ ਆਏ, ਸੰਦੀਪ ਸੰਧੂ ਸਾਹਿਬ। ਸੋ ਅਸੀਂ ਸਾਰੇ ਬਲਵਿੰਦਰ ਜੀ ਨਾਲ ਬੈਠ ਕੇ ਸਾਰੇ ਜਿਹੜੇ ਸਾਡੇ ਚੁਣੇ ਕੌਂਸਲਰ ਸਾਹਿਬਾਨ ਸਨ, ਉਹਨਾਂ ਨਾਲ ਮੀਟਿੰਗ ਕੀਤੀ ਔਰ ਇੱਕ ਸਾਨੂੰ ਕੌਂਸਲਰ ਜਿਹੜੇ ਆਜ਼ਾਦ ਸਨ, ਅ, ਉਹਨਾਂ ਨੇ ਜੁਆਇਨ ਕੀਤਾ ਔਰ ਸਭ ਨੇ ਆਪਦੀ ਸਹਿਮਤੀ ਜਤਾਈ ਹੈ ਕਿ ਜੋ ਫੈਸਲਾ Congress party ਆਉਣ ਵਾਲੇ ਸਮੇਂ 'ਚ ਆਫਟਰ ਨੋਟੀਫਿਕੇਸ਼ਨ ਤੋਂ ਬਾਅਦ, ਕਿ ਨੋਟੀਫਿਕੇਸ਼ਨ 'ਚ ਕੀ ਰਿਜ਼ਰਵ ਆਉਂਦੀ ਹੈ, ਓਪਨ ਆਉਂਦੀ ਹੈ, ਮਹਿਲਾ ਆਉਂਦੀ ਹੈ, ਜੋ ਫੈਸਲਾ ਬਲਵਿੰਦਰ ਸਿੰਘ ਜੀ, ਅ, Congress party ਪਰ ਪਰਤਾਪ ਸਿੰਘ ਬਾਜਵਾ ਜੀ ਜਾਂ ਪੀਸੀਸੀ ਫੈਸਲਾ ਕਰੇਗੀ, ਅਸੀਂ ਸਾਰੇ ਉਸ ਫੈਸਲੇ ਦਾ ਅ, ਪਾਲਣ ਕਰਾਂਗੇ ਔਰ ਜਿਹਨੂੰ ਵੀ ਅ, ਉਸ ਕੁਰਸੀ ਤੇ ਬਿਠਾਉਣਗੇ, ਅਸੀਂ ਉਹਨੂੰ ਮੰਨਾਂਗੇ। ਸੋ ਇੱਕ ਇਹ ਇਨੀਸ਼ੀਅਲ ਮੀਟਿੰਗ ਹੋਈ ਹੈ। ਸੋ ਹਜੇ ਕਿਸੇ ਪ੍ਰਕਾਰ ਦਾ ਕੌਣ ਮੇਅਰ ਬਣੇਗਾ, ਅ, ਕਿਹਦਾ ਨਾਮ ਫਾਈਨਲ ਹੋਇਆ ਹੈ, ਇਹਦੇ ਬਾਰੇ ਇਸ ਕਰਕੇ ਨਹੀਂ ਚਰਚਾ ਹੋ ਸਕਦੀ ਕਿਉਂਕਿ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ। ਨੋਟੀਫਿਕੇਸ਼ਨ ਤੋਂ ਬਾਅਦ ਪਤਾ ਚੱਲੇਗਾ ਸੋ ਕੀ ਹੋਏਗਾ। ਸੋ ਮੈਨੂੰ ਲੱਗਦਾ ਕਿ ਅਸੀਂ ਔਨ ਮੈਰਿਟ ਜਿਹੜਾ ਫੈਸਲਾ ਸੀਐਲਪੀ ਔਰ ਪੀਸੀਸੀ ਔਰ ਅ, ਸਾਡੇ ਬਲਵਿੰਦਰ ਸਿੰਘ ਜੀ, ਅਸੀਂ ਤਮਾਮ ਲੋਕ ਔਨ ਮੈਰਿਟ ਫੈਸਲਾ ਲਵਾਂਗੇ ਕਿ ਕਿਹਨੂੰ ਵਿਅਕਤੀ ਨੂੰ ਮੇਅਰ ਬਣਨਾ ਚਾਹੀਦਾ।
ਅ, ਸਰ, ਇੱਕ ਡੱਲੇਵਾਲ ਉਨੱਤੀ ਦਿਨ ਹੋ ਗਏ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅ, ਜੋ ਬੀਜੇਪੀ ਆ ਪਾਰਟੀ ਕੱਲ ਗਈ ਹੈ ਉੱਥੇ।
ਮੈਂ ਦੇਖੋ, ਇਹ ਅਗਰ ਅਨਹੋਣੀ ਕੋਈ ਹੋ ਜਾਂਦੀ ਹੈ ਤੇ ਇਹਦੇ ਵਿੱਚ ਸਿੱਧੀ ਸਿੱਧੀ ਬੀਜੇਪੀ ਤੇ ਆਮ ਆਦਮੀ ਪਾਰਟੀ ਜ਼ਿੰਮੇਦਾਰ ਹੈ। ਕੱਲ ਉਨੱਤੀ ਦਿਨਾਂ ਬਾਅਦ ਆਮ ਆਦਮੀ ਪਾਰਟੀ ਨੂੰ ਚੇਤੇ ਆਇਆ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ। ਕੋਈ ਢਿੱਲਾ ਉਪਰਾਲਾ ਨਹੀਂ ਕੀਤਾ ਗਿਆ ਅ, ਉਹਨਾਂ ਨੂੰ ਉੱਥੋਂ ਉਠਾਉਣ ਵਾਸਤੇ ਔਰ ਬੀਜੇਪੀ ਬੇਜਿੱਦ ਹੈ। ਉਹ ਪਹਿਲਾਂ ਦੇਖ ਲਓ ਕਿ ਅਸੀਂ ਬਾਰਡਰ ਤੇ ਜਾਣਾ ਚਾਹੁੰਦੇ ਨੇ, ਸਾਡੇ ਕੁਝ ਸਾਥੀ ਜਾਣਾ ਚਾਹੁੰਦੇ, ਸ਼ਾਂਤਪੂਰਵਕ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਉਹਨਾਂ ਨੂੰ ਪੁੱਛਿਆ ਨਹੀਂ ਗਿਆ, ਕਿਸੇ ਪ੍ਰਕਾਰ ਉਹਨਾਂ ਦੀ ਸੁੱਧ ਬੁੱਧ ਨਹੀਂ ਲਈ ਗਈ। ਹੁਣ ਬੇਜਿੱਦ ਹੈ ਕਿ ਕੋਈ ਮਰਦਾ ਤਾਂ ਮਰ ਜੇ, ਸਾਨੂੰ ਕੋਈ ਪਰਵਾਹ ਨਹੀਂ ਹੈ। ਪਰ ਮੈਂ ਇਹ ਸਾਰੇ ਘਟਨਾਕ੍ਰਮ ਤੋਂ ਬਾਅਦ ਮੈਂ ਹੱਥ ਜੋੜ ਕੇ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਾਂਗਾ, ਕਿਉਂਕਿ ਉਹਨਾਂ ਦੀ ਸਾਨੂੰ ਬਥੇਰੀ ਲੋੜ ਹੈ। ਹਾਲਾਂਕਿ ਬਹੁਤ ਸਾਰੇ ਲੋਕ ਵਿਚਾਰੇ ਵੀ ਔਖੇ ਹੈ, ਰਾਹ ਇਹ ਜਾਣਬੁੱਝ ਕੇ ਸਾਨੂੰ ਬਾਈਫਰਗੇਟ ਕਰਨਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਕਿ ਉਹ ਰਾਹ ਦੇ ਵਿੱਚ ਹੁਣ ਉਹਨਾਂ ਕੋਲ ਚਾਰਾ ਨਹੀਂ, ਉਹ ਰਾਹ 'ਚ ਬੈਠੇ ਹੈ। ਕਈ ਆਮ ਬੰਦੇ, ਵਪਾਰੀ ਜਾਂ ਹੋਰ ਵਿਅਕਤੀ ਵੀ ਸਾਡੇ ਪਰੇਸ਼ਾਨ ਹੁੰਦੇ, ਅਸੀਂ ਉਹਨਾਂ ਦੇ ਨਾਲ ਵੀ ਪੂਰਾ ਨਾਲ ਸਹਿਮਤ ਹੈ। ਪਰ ਮੈਂ ਬੇਨਤੀ ਕਰਾਂਗਾ ਡੱਲੇਵਾਲ ਸਾਹਿਬ ਨੂੰ, ਤੁਹਾਡੀ ਜਾਨ ਬੜੀ ਇੰਪੋਰਟੈਂਟ ਹੈ ਸਾਡੇ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਬਹੁਤ ਜਾਨ ਇੰਪੋਰਟੈਂਟ ਹੈ। ਤੁਸੀਂ ਜਿਸ ਪ੍ਰਕਾਰ ਲੜਾਈ ਲੜੀ ਹੋ, ਅਸੀਂ ਤੁਹਾਨੂੰ ਸਲਾਮ ਕਰਦੇ ਹਾਂ। ਅੱਜ ਦੇ ਇਸ ਯੁੱਗ ਦੇ, ਕਲਯੁੱਗ ਦੇ ਵਿੱਚ ਇੰਨੇ ਦਿਨ ਤੁਸੀਂ ਮਰਨ ਵਰਤੇ, ਤੁਹਾਡੀ ਪਰਿਵਾਰ ਨੂੰ ਲੋੜ ਹੈ, ਸਾਨੂੰ ਲੋੜ ਹੈ। ਕਿਰਪਾ ਕਰਕੇ ਇਹ ਜਿਹੜੀ ਸਰਕਾਰ ਬੇਇੱਜ਼ਤ ਹੈ, ਆਪਾਂ ਉਹਦੀ ਖਾਤਰ ਆਪਣੀ ਜਾਨ ਨਾ ਗਵਾਈਏ। ਤੁਸੀਂ ਅੱਗੇ ਵੀ ਗਾਂਹ ਕਿਸਾਨਾਂ ਦੀ ਲੜਾਈ ਲੜਨੀ ਹੈ ਤੇ ਹੁਣ ਸਾਨੂੰ ਇਸ ਮਰਨ ਵਰਤ ਤੋਂ ਜਿਹੜਾ ਹੈਗਾ ਉੱਠ ਖੜਨਾ ਚਾਹੀਦਾ ਹੈ, ਤੋੜ ਦੇਣਾ ਚਾਹੀਦਾ ਮਰਨ ਵਰਤ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿਉਂਕਿ ਉਹਨਾਂ ਦੀ ਲੋੜ ਹੈ ਸਾਨੂੰ। ਬੇਸ਼ੱਕ ਸਰਕਾਰਾਂ ਨੇ ਇਸ ਗੱਲ ਦੀ ਕਦਰ ਕੀਮਤ ਨਹੀਂ ਪਾਈ, ਸੋ ਲੋੜ ਹੈ, ਬਸ ਇਹੀ ਕਹਿਣਾ।
ਤੁਹਾਨੂੰ ਲੱਗਦਾ ਪਿੱਛੇ ਮੁੜਨਗੇ ਜੀ, ਕਿਉਂਕਿ ਗੱਲ ਅਣਖ ਦੀ ਵੀ ਹੈ, ਗੱਲ ਪੰਜਾਬ ਦੀ ਵੀ ਹੈ।
ਨਹੀਂ ਜੀ, ਮੈਂ ਤੇ ਬਾਜਵਾ ਸਾਹਿਬ ਗਏ ਸੀ, ਉਹਨਾਂ ਨੂੰ ਬੇਨਤੀ ਇਹੀ ਕੀਤੀ ਸੀ। ਫਿਰ ਉਹਨਾਂ ਨੇ ਸਾਨੂੰ ਦੋਨਾਂ ਨੂੰ ਵੀ ਇਹ ਗੱਲ ਕਹੀ ਕਿ ਮੈਂ ਯਾਰ ਹੁਣ ਆਪਣੀ ਇਹ ਜਾਨ ਪੰਜਾਬ ਦੇ ਕਿਸਾਨਾਂ ਦੇ ਲੇਖੇ ਲਾ ਚੁੱਕਿਆ, ਸੋ ਮੈਂ ਚਾਹੁੰਦਾ ਕਿ ਜੇ ਮੈਂ ਸ਼ਹੀਦ ਹੋ ਜਾਂਦਾ ਤਾਂ ਹੋਰ ਕਿਸੇ ਨੂੰ ਸੁਸਾਈਡ ਨਾ ਕਰਨਾ ਪਵੇ ਕਿਸੇ ਕਿਸਾਨ ਨੂੰ। ਪਰ ਨਾਲ ਹੀ ਨਾਲ ਸਾਡਾ ਫਰਜ਼ ਬਣਦਾ ਕਿ ਅਸੀਂ ਵਾਰੀ-ਵਾਰੀ ਉਹਨਾਂ ਨੂੰ ਇਹ ਬੇਨਤੀ ਕਰੀਏ, ਕਿਉਂਕਿ ਜੇ ਸਰਕਾਰਾਂ ਬੇਜਿੱਦ ਹੈ, ਅਸੀਂ ਇੱਕ ਐਸਾ ਸਾਥੀ ਨਹੀਂ ਗਵਾਉਣਾ ਚਾਹੁੰਦੇ ਜਿਸ ਸਾਥੀ ਦੀ ਪੰਜਾਬ ਦੇ ਲੋਕਾਂ ਨੂੰ ਤੇ ਕਿਸਾਨਾਂ ਨੂੰ ਲੋੜ ਹੈ।
ਪਰ ਰੱਬ ਨਾ ਕਰੇ ਜੇ ਸ਼ਹਾਦਤ ਹੋ ਜਾਂਦੀ, ਫਿਰ ਪੰਜਾਬ ਦਾ ਮਾਹੌਲ ਕੀ ਬਣੇਗਾ?
ਫਿਰ ਫਿਰ ਨੁਕਸਾਨ ਹੋ ਜਾਏਗਾ ਪੰਜਾਬ ਦਾ। ਮੈਂ ਦੋਵਾਂ ਸਰਕਾਰਾਂ ਨੂੰ ਇਹ ਬੇਨਤੀ ਕਰਨਾ, ਆਪਦੀ ਜਿੱਦ ਛੱਡ ਕੇ ਫਿਰ ਕੋਈ ਇਹ ਜਿਹੜਾ ਅੰਦੋਲਨ ਹੈ ਇਹ ਫਿਰ ਵੱਖਰਾ ਰੂਪ ਲੈ ਲੇਗਾ, ਆਕਰੋਸ਼ ਦਾ ਰੂਪ ਲੈ ਲੇਗਾ। ਫਿਰ ਪੰਜਾਬ ਦੇ ਕਿਸਾਨਾਂ ਨੇ ਔਰ ਪੰਜਾਬ ਦੇ ਲੋਕਾਂ ਨੇ ਰੁਕਣਾ ਨਹੀਂਗਾ ਅਗਰ ਇਹ ਕੋਈ ਅਣਹੋਣੀ ਹੋ ਗਈ। ਮੇਰੀ ਦੁਬਾਰਾ ਫੇਰ ਬੇਨਤੀ ਹੈ, ਰੱਬ ਦੇ ਵਾਸਤੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਦੀ ਹਉਮੈ, ਹੰਕਾਰ ਮੈਂ ਛੱਡ ਕੇ ਅੱਜ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਦੀ ਲੋੜ ਹੈ।
ਜਿਸ ਤਰ੍ਹਾਂ ਪ੍ਰਧਾਨ ਜੀ ਨੇ ਅੱਗੇ ਜ਼ਿਕਰ ਕੀਤਾ, ਸਾਡੇ ਨਾਲ ਸਾਹਿਬ ਬਲਵਿੰਦਰ ਸਿੰਘ ਧਾਲੀਵਾਲ ਸਾਹਿਬ, ਕੈਪਟਨ ਸੰਦੀਪ ਸਿੰਘ ਸੰਧੂ ਜੀ, ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਤੇ ਬਾਕੀ ਸਾਰੇ ਸਾਥੀ ਅਸੀਂ ਪਹੁੰਚੇ। ਸਾਰਿਆਂ ਨਾਲੋਂ ਪਹਿਲੇ ਤੇ ਅਸੀਂ ਦਿਲੀ ਮੁਬਾਰਕਬਾਦ ਸਾਹਿਬ ਬਲਵਿੰਦਰ ਸਿੰਘ ਧਾਲੀਵਾਲ ਜੀ ਨੂੰ ਤੇ ਸਾਰੇ ਹੀ ਨਵੇਂ ਇਲੈਕਟਿਡ ਮਿਊਨਿਸਪਲ ਕਾਰਪੋਰੇਟਰਸ ਨੂੰ ਦਿੱਤੀ ਹੈ। ਸਾਨੂੰ ਖੁਸ਼ੀ ਹੈ ਕਿ ਜਿਹੋ ਜਿਹੇ ਠਰਮੇ ਵਾਲੇ ਇਹ ਨੇ, ਉਹੋ ਜਿਹੇ ਹੀ ਇਹਨਾਂ ਦੇ ਸਾਰੇ ਕਾਉਂਸਲਰ ਨਜ਼ਰ ਆਏ ਨੇ। ਤੇ ਵੱਡੀ ਖੁਸ਼ੀ ਦੀ ਗੱਲ ਜਿਹੜੀ ਸਾਰਿਆਂ ਨੂੰ ਹੈ ਕਿ ਤੇਰਾਂ ਔਰਤਾਂ ਦੀਆਂ ਸੀਟਾਂ ਵਿੱਚੋਂ, ਵਿਮਨ ਵਿੱਚੋਂ ਗਿਆਰਾਂ ਕਾਂਗਰਸ ਜਿੱਤੀ ਤੇ ਦੋ ਬੀਜੇਪੀ ਦੇ ਜਿਹੜੇ ਦਿੱਗਜ ਲੀਡਰ ਨੇ ਨੈਸ਼ਨਲ ਲੈਵਲ ਦੇ, ਦੋਨਾਂ ਨੂੰ ਸਾਡੇ ਕਾਂਗਰਸ ਦੇ ਕੈਂਡੀਡੇਟਸ ਨੇ ਉਹਨਾਂ ਦੇ ਘਰੇਲੂ ਵਾਰਡਾਂ ਵਿੱਚੋਂ ਹਰਾਇਆ। ਬੜੀ ਵੱਡੀ ਗੱਲ ਇਹ ਹੈ। ਸੋ ਅਸੀਂ ਮੁਬਾਰਕ ਦੇਣ ਵਾਸਤੇ ਆਏ ਹਾਂ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਪਹਿਲੇ ਗੱਲ ਕਲੀਅਰ ਕੀਤੀ, ਅਜੇ ਗਵਰਨਮੈਂਟ ਦੀ ਨੋਟੀਫਿਕੇਸ਼ਨ ਨਹੀਂ ਆਈ। ਨੰਬਰ ਦੋ, ਉਹਨਾਂ ਦੀ ਰਿਜ਼ਰਵੇਸ਼ਨ ਕੀ ਹੋਣੀ ਹੈ, ਉਸ ਦੇ ਨਾਲ ਹੀ ਅਸੀਂ ਰਣਨੀਤੀ ਬਣਾਵਾਂਗੇ। ਅਸੀਂ ਇਸ ਗੱਲ ਦਾ ਯਕੀਨ ਪ੍ਰਧਾਨ ਜੀ ਨੇ ਸਾਰੀ ਕਾਂਗਰਸ ਲੀਡਰਸ਼ਿਪ ਵੱਲੋਂ ਦਿੱਤਾ ਹੈ ਕਿ ਜੋ ਸਾਡੇ ਕਾਰਪੋਰੇਟਰਸ ਦਾ ਵਿਊ ਹੋਏਗਾ ਤੇ ਸਾਡੇ ਐਮਐਲਏ ਸਾਹਿਬ ਦਾ ਵਿਊ ਹੋਏਗਾ, ਅਸੀਂ ਉਹੀ ਹੀ ਕਰਨਾ ਚਾਹਾਂਗੇ। ਇਸ ਸੈਂਟੀਮੈਂਟ ਨਾਲ ਚੱਲਾਂਗੇ। ਕੋਈ ਪਾਰਟੀ ਵੱਲੋਂ ਕਿਸੇ ਨੂੰ ਠੋਸਿਆ ਨਹੀਂ ਜਾਏਗਾ। ਉਹਦੀ ਲਾਇਲਟੀ, ਉਹਦੀ ਸੀਨੀਅਰਿਟੀ, ਉਹਦੀ ਕੇਪੇਬਿਲਿਟੀ ਤੇ ਨਾਲ ਰਿਜ਼ਰਵੇਸ਼ਨ। ਅਸੀਂ ਤਿਆਰ ਕਿਸੇ ਨੂੰ ਕਰੀਏ, ਰਿਜ਼ਰਵੇਸ਼ਨ ਕੋਈ ਹੋ ਜਾਏ। ਸੋ ਅਜੇ ਇਹ ਸਾਰਾ ਕੁਝ ਹੋਏਗਾ। ਸੋ ਇਸ ਗੱਲ ਕਰਨ ਇਹ ਅੱਜ ਦੀ ਜਿਹੜੀ ਪਲੇਠੀ ਫੇਰੀ ਹੈ, ਇਹ ਤੇ ਮੁਬਾਰਕ ਦੇਣ ਵਾਸਤੇ ਸੀ ਤੇ ਨਾਲ ਇਹ ਗੱਲ ਕਹਿਣ ਵਾਸਤੇ ਦ੍ਰਿੜਤਾ ਨਾਲ ਆਪਾਂ ਕਾਇਮ ਰਹੀਏ। ਕਾਂਗਰਸ ਜ਼ਮੀਰ ਵਾਸਤੇ ਜਾਣੀ ਜਾਂਦੀ, ਬੇਜ਼ਮੀਰਿਆਂ ਵਾਸਤੇ ਦੂਜੀਆਂ ਪਾਰਟੀਆਂ ਬਥੇਰੀਆਂ ਨੇ, ਜ਼ਮੀਰ ਵਾਲਿਆਂ ਵਾਸਤੇ ਕਾਂਗਰਸ ਹੈ। ਸੋ ਸਾਨੂੰ ਪੂਰਨ ਆਸ ਹੈ ਕਿ ਸਾਰੇ ਜ਼ਮੀਰ ਵਾਲੇ ਮੈਂਬਰਸ ਡਟ ਕੇ ਖਲੋਣਗੇ। ਅਜੇ ਭਾਵੇਂ ਆਪ ਦੀ ਸਰਕਾਰ ਜਿਹੜੀ ਗੱਲ ਤੇ ਇਮਾਨਦਾਰੀ ਦੀ ਕਰਦੀ ਸੀ, ਕੇਜਰੀਵਾਲ ਤੇ ਭਗਵੰਤ ਨੇ ਹਮੇਸ਼ਾ ਇਮਾਨਦਾਰੀ ਦੀ ਗੱਲ ਕੀਤੀ, ਬਟ ਇਹਨਾਂ ਦੇ ਦੋ ਮੰਤਰੀ ਇੱਥੇ ਜੋ ਕੁਝ ਚੁੱਕੀ ਫਿਰਦੇ ਨੇ, ਮੇਰਾ ਖਿਆਲ ਸ਼ਰਮ ਦੇ ਨਾਲ ਆਪ ਦੀ ਲੀਡਰਸ਼ਿਪ ਨੂੰ ਸ਼ਰਮ ਮਹਿਸੂਸ ਕਰਨੀ ਚਾਹੀਦੀ। ਅਨਐਥੀਕਲ ਸਿਆਸਤ ਜਿਹੜੀ ਹੈ, ਐਥਿਕਸ ਦੀ ਗੱਲ ਕਰਕੇ ਆਏ ਸੀ ਅੰਨਾ ਹਜ਼ਾਰੇ ਜੀ ਨਾਲ, ਅੱਜ ਮੋਸਟ ਅਨਐਥੀਕਲ ਜੇ ਜਮਾਤ ਸਾਰੇ ਪੰਜਾਬ 'ਚ ਕੋਈ ਹੈ ਤੇ ਉਹ ਆਮ ਆਦਮੀ ਪਾਰਟੀ।
ਸਰ, ਰਾਹੁਲ ਗਾਂਧੀ ਦੇ ਪਿੱਛੇ ਦੇ ਮਾਮਲਾ ਦਰਜ ਹੋਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਕੁਝ ਤੁਹਾਨੂੰ ਦੱਸੀ ਕਿ ਟੋਟਲ ਝੂਠ ਹੈ। ਰਾਜਾ ਜੀ ਤੇ ਉੱਥੇ ਸਨ ਉਦਣ। Every single thing in parliament, either inside the parliament, outside, ਕਿਉਂਕਿ ਕੰਪਲੈਕਸ ਦਾ ਹਿੱਸਾ ਹੈ, ਅੰਡਰ ਕੈਮਰਾ। ਰਾਹੁਲ ਜੀ ਨੇ ਤੇ ਸਮੁੱਚੀ ਕਾਂਗਰਸ ਨੇ ਗੱਲ ਕਹੀ ਕਿ ਸਾਨੂੰ ਫੁਟੇਜ ਦੇ ਦਿਓ, ਫੁਟੇਜ ਵਿਖਾ ਦਿਓ, ਜੇ ਸਾਡਾ ਕਸੂਰ ਹੈ ਕੇਸ ਦਰਜ ਕਰ ਲਓ। There is no footage, ਕਿਉਂਕਿ ਫੁਟੇਜ ਦੇ ਵਿੱਚ ਤੇ ਬੇਸਿਕਲੀ ਖੜਗੇ ਸਾਹਿਬ ਦੇ ਨਾਲ, ਜਿਹੜੇ ਪਚਾਸੀ ਛਿਆਸੀ ਸਾਲ ਦੇ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਨੇ, ਪ੍ਰਿਯੰਕਾ ਜੀ ਦੇ ਨਾਲ ਤੇ ਰਾਹੁਲ ਜੀ ਦੇ ਨਾਲ ਮਿਸਬਿਹੇਵ ਜੇ ਕੀਤਾ, ਉਹ ਬੀਜੇਪੀ ਦੇ ਐਮਪੀਜ਼ ਨੇ ਕੀਤਾ, ਐਂਡ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜਿਹੜਾ ਹੋਮ ਮਿਨਿਸਟਰ ਦੇ ਬਿਆਨ ਸਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਖਿਲਾਫ, ਉਹਨਾਂ ਨੂੰ ਸਾਈਡ ਟਰੈਕ ਕਰਨ ਵਾਸਤੇ ਕਿ ਇਹ ਮਸਲਾ ਅੰਦਰੋਂ ਇਹਦਾ ਹਟਾਉਣ ਦਾ ਢੰਗ ਹੀ ਇਹ ਸੀ ਜੀ। ਵੇਖੋ, ਕੇਸ ਦਰਜ ਕਰ ਦਿੱਤੇ। Leader of the opposition, Hindustan the parliament ਦੇ ਲੀਡਰ ਆਫ the opposition ਦੇ ਖਿਲਾਫ ਇੱਕ ਝੂਠਾ ਕੇਸ ਦਰਜ ਕਰਨਾ, ਉੱਥੋਂ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਕੋਸ਼ਿਸ਼ ਕਰਨੀ ਕਿ ਇਹਨਾਂ ਨੂੰ ਅਸੀਂ ਕਸੂਤੇ ਫਸਾਉਣ ਦੀ ਕੋਸ਼ਿਸ਼। ਮੇਰਾ ਖਿਆਲ ਘੱਟ ਤੋਂ ਘੱਟ ਪੱਚੀ ਤੀਹ ਕੇਸਿਸ ਰਾਹੁਲ ਜੀ ਨਾਲ ਆਲਰੇਡੀ ਆਰਐਸਐਸ ਤੇ ਬੀਜੇਪੀ ਵਾਲਿਆਂ ਨੇ ਵੱਖ-ਵੱਖ ਹਿੰਦੁਸਤਾਨ ਦੇ ਹਿੱਸਿਆਂ ਵਿੱਚ ਦਰਜ ਕੀਤੇ ਨੇ। But he is a man with commitment, it's a party with commitment and he is a leader with commitment. ਉਹਨਾਂ ਨੂੰ ਇਹਨਾਂ ਗੱਲਾਂ ਦਾ ਨਾ ਕੋਈ ਡਰ ਹੈ, ਨਾ ਕੋਈ ਫਿਕਰ ਹੈ। ਆਪਣੀ ਲੜਾਈ ਉਹ ਲੜਦੇ ਜਾਣਗੇ। ਹਿੰਦੁਸਤਾਨ ਦੇ ਗਰੀਬ ਦੇ ਨਾਲ, ਕਿਸਾਨ ਦੇ ਨਾਲ ਡਟ ਕੇ ਉਹਨਾਂ ਨੇ ਆਪਣਾ ਸਾਥ ਦਿੱਤਾ ਤੇ ਦਿੰਦੇ ਰਹਿਣਗੇ ਜੀ।
ਬਾਈ ਬਾਈ
ਸਰ, ਤੀਹ ਤਾਰੀਖ ਤੀਹ ਤੀਹ ਤਾਰੀਖ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਹੈ ਕਿਸਾਨ ਵੱਲੋਂ, ਕਿਆ ਪੰਜਾਬ Congress ਸਮਰਥਨ ਹੋਏਗਾ ਉਸ 'ਚ?
ਵੇਖੋ, Congress ਨੇ ਤੇ ਹਮੇਸ਼ਾ ਜੋ ਪ੍ਰੋ ਪੰਜਾਬ, ਪੰਜਾਬ ਦੇ ਹਿੱਤ ਵਿੱਚ ਕੋਈ ਵੀ ਗੱਲ ਹੋਏਗੀ, ਉਹਦੀ Congress, ਪੰਜਾਬ Congress ਨੇ ਹਮੇਸ਼ਾ ਹੀ ਸਮਰਥਨ ਦਿੱਤਾ। ਅਸੀਂ ਦੋਨੋਂ ਭਰਾ ਆਪਣੇ ਸਾਥੀਆਂ ਨਾਲ ਡੱਲੇਵਾਲ ਸਾਹਿਬ ਕੋਲ ਜਾ ਕੇ ਆਏ। ਅਸੀਂ ਸਹੀ ਮਾਇਨੇ 'ਚ ਬਹੁਤ ਜ਼ਿਆਦਾ ਚਿੰਤਤ ਹਾਂ। ਵੇਖੋ, ਇਹਦੇ ਵਿੱਚ ਬ੍ਰਿਜ ਦਾ ਰੋਲ ਕਿਹਨੇ ਕਰਨਾ? ਪੁਲ ਦਾ ਰੋਲ ਕਰਨਾ ਸੀ ਸਾਡੇ ਇਲੈਕਟਿਡ ਸੀਐਮ ਨੇ। ਮੈਨੂੰ ਹੈਰਾਨੀ ਹੁੰਦੀ, ਮੈਂ ਅੱਜ ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਨੂੰ ਸਵਾਲ ਕਰਨਾ, ਕੀ ਭਗਵੰਤ ਮਾਨ ਤੁਹਾਡੇ ਕੋਲ ਇਜਾਜ਼ਤ ਲੈ ਕੇ ਮੈਲਬਰਨ ਗਿਆ? ਉਹਦਾ ਮਤਲਬ ਤੁਸੀਂ ਇਜਾਜ਼ਤ ਦਿੱਤੀ ਉਹਨੂੰ ਉੱਥੇ ਜਾਣ ਦੀ? ਕੱਲ ਮਿਲਿਆ, ਉਸ ਤੋਂ ਬਾਅਦ ਉਹ ਚਲਾ ਗਿਆ ਤੇ ਕਰਨ ਕੀ ਗਿਆ ਉੱਥੇ? ਇੱਕ ਕ੍ਰਿਕਟ ਮੈਚ ਵੇਖਣ ਗਿਆ। ਡੱਲੇਵਾਲ ਸਾਹਿਬ ਨੂੰ ਇਕੱਤੀ ਦਿਨ ਹੋ ਗਏ ਨੇ, ਉਨੱਤੀ ਨਹੀਂ ਹੋਏ, ਇਕੱਤੀ ਦਿਨ ਹੋ ਗਏ, ਕ੍ਰਿਟੀਕਲ ਹਾਲਾਤ ਦੇ ਵਿੱਚ ਨੇ। ਪੰਜਾਬ ਦੇ ਬਾਰਡਰਾਂ ਦੇ ਉੱਤੇ ਬੰਬ ਬਲਾਸਟ ਹੋ ਰਹੇ ਨੇ। ਪੰਜਾਬੀ ਕਿਸੇ ਦੀ ਜ਼ਿੰਦਗੀ ਤੇ ਮਾਲ ਉਹਦਾ ਮਹਿਫੂਜ਼ ਨਹੀਂ। ਸਾਡੇ ਉੱਤੇ ਸੈਂਟਰ ਵਾਰੀ-ਵਾਰੀ ਵਾਰ ਕਰ ਰਿਹਾ। ਜਿਹੜੀਆਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਉਹਨਾਂ ਨੂੰ ਇਨਡਾਇਰੈਕਟ ਢੰਗ ਦੇ ਨਾਲ ਹੁਣ ਇਹ ਫੇਰ ਵਾਪਸ ਲੈ ਕੇ ਆ ਰਹੇ ਨੇ। ਤੇ ਸਾਡਾ ਚੀਫ ਮਿਨਿਸਟਰ ਜਿਹੜਾ ਆਪਣੀ ਜ਼ਿੰਮੇਵਾਰੀ ਛੱਡ ਕੇ ਬਾਹਰਲੇ ਮੁਲਕ ਚਲੇ ਜਾਏ, ਮੈਂ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ। ਅਸੀਂ ਕੜੇ ਸ਼ਬਦਾਂ ਨਾਲ ਸਮੁੱਚੀ Congress ਦੀ ਨਿੰਦਾ ਕਰਦੀ ਹੈ ਕਿ ਇਹ ਇਸ ਤਰ੍ਹਾਂ ਹੀ ਕਿ ਰੋਮ ਦੇ ਵਿੱਚ ਅੱਗ ਲੱਗੀ ਹੈ ਤੇ ਨੀਰੋ ਬਾਂਸਰੀ ਵਜਾ ਰਿਹਾ। ਅੱਜ ਹਾਲਾਤ ਉਹ ਨੇ ਕਿ ਪੰਜਾਬ ਦੇ ਵਿੱਚ ਵਾਤਾਵਰਨ ਇਸ ਕਿਸਮ ਦਾ, ਬਾਰਡਰ ਤੇ ਅੱਗ ਲੱਗੀ ਹੈ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਖਨੌਰੀ ਦੇ ਵਿੱਚ ਕ੍ਰਿਟੀਕਲ ਹਾਲਾਤ 'ਚ ਡੱਲੇਵਾਲ ਸਾਹਿਬ ਨੇ ਤੇ ਇਹ ਕ੍ਰਿਕਟ ਦਾ ਮੈਚ ਵੇਖਣ ਚਲਾ ਗਿਆ। ਇਸ ਤੋਂ ਇਨਸੈਂਸਿਟਿਵ ਕੋਈ ਚੀਫ ਮਿਨਿਸਟਰ ਹੋ ਸਕਦਾ? ਇਸ ਤੋਂ ਇਨਸੈਂਸਿਟਿਵ ਕੋਈ ਜਮਾਤ ਆਪ ਵਰਗੀ ਹੋ ਸਕਦੀ ਹੈ? ਅਨਸਕਰੂਪਲੈਸ ਇਹ ਜਮਾਤ ਹੈ, ਕੋਈ ਅਸੂਲ ਨਹੀਂ ਇਹਨਾਂ ਦਾ। ਬਾਨਵੇਂ ਇਹਨਾਂ ਦੇ ਐਮਐਲਏ ਨੇ ਤੇ ਬਾਨਵੇਂ ਸਾਲ ਹੋਣੇ ਆਂਦੇ ਨਹੀਂ। ਇਹ ਲੋਕਾਂ ਨੇ ਫਤਵਾ ਕਾਰਪੋਰੇਸ਼ਨ 'ਚ ਹੀ ਹੁਣੇ ਦਿੱਤਾ। ਬਹੁਤ ਬਹੁਤ ਸ਼ੁਕਰੀਆ ਸਾਰੇ।
ਸਰ, ਇੱਕ ਲਾਸਟ।
ਸੁਣੋ, ਪਹਿਲੇ ਉੱਥੋਂ ਤੱਕ ਪਹੁੰਚ ਤੇ ਲੈਣ ਦਿਓ। ਐਮਐਸਪੀ ਦੀ ਸਾਡੀ ਕਮਿਟਮੈਂਟ ਹੈ, ਸਾਨੂੰ ਪਹੁੰਚ ਤੇ ਲੈਣ ਦਿਓ। ਅਸੀਂ ਤੇ ਸਾਰੇ ਦੇਸ਼ ਦੇ ਵਿੱਚ ਜ਼ੁਬਾਨ ਦੇ ਨਾਲ Congress ਦੇ ਮੈਨੀਫੈਸਟੋ ਦੇ ਵਿੱਚ ਕਲੀਅਰ ਹੋ ਚੁੱਕੇ ਹਾਂ।
ਸਰ, ਉਹ ਤਾਂ ਰਾਹੁਲ ਜੀ ਨੇ ਦੇਸ਼ ਦੇ ਉੱਥੇ ਪਾਰਲੀਮੈਂਟ 'ਚ ਕਾਨੂੰਨ ਬਣਦਾ, ਉਹਨਾਂ ਨੇ ਕਹਿਤਾ, ਤੁਸੀਂ ਸੁਣਿਆ ਹੋਣਾ, will will want to declare.
ਹਾਂ, it is a commitment of the Congress. Thank you.